ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਇੱਕ ਨਵੀਂ ਵੀਡੀਓ 'ਚ। ਤੇ ਅੱਜ ਆਪਾਂ ਚੱਲੇ ਹਾਂ ਫਲਿੱਪਕਾਰਟ, ਘਰ ਦਾ ਰਾਸ਼ਨ ਵਗੈਰਾ ਸੌਦਾ ਲੈਣਾ ਵਾ। ਤੇ ਨਾਲੇ ਚੱਲਦੇ ਆ, ਨਾਲੇ ਤੁਹਾਨੂੰ ਉੱਥੇ ਦੇ ਬਾਹਰਲੇ ਰੇਟਾਂ ਤੇ ਨਾਲੇ ਉਹਨਾਂ ਦੀ MRP ਤੇ ਆਪਾਂ ਨੂੰ ਉੱਥੋਂ ਰੇਟ ਕੀ ਮਿਲੇਗਾ। ਠੀਕ ਹੈ ਜੀ, ਚੱਲਦੇ ਆ ਤੇ ਤੁਹਾਨੂੰ ਦਿਖਾਉਂਦੇ ਆ ਫਲਿੱਪਕਾਰਟ ਦੀ ਸ਼ੋਪਿੰਗ ਵਗੈਰਾ।
ਫਲਿੱਪਕਾਰਟ 'ਚ ਸ਼ੋਪਿੰਗ ਕਰਨ ਲਈ ਨਾ ਤੁਹਾਨੂੰ ਆਪਣੇ ਕੋਈ ਫਰਮ ਦਾ GST ਜਾਂ ਲੈਟਰ ਪੈਡ ਚਾਹੀਦਾ ਵਾ। ਉਹ ਤੁਹਾਡੇ ਕੋਲ ਹੋਊਗਾ, ਲੈਟਰ ਪੈਡ ਹੋਊਗਾ ਤਾਂ ਤੁਸੀਂ ਇੱਥੇ ਸ਼ੋਪਿੰਗ ਕਰ ਸਕਦੇ ਹੋ, ਨਹੀਂ ਤਾਂ ਤੁਸੀਂ ਇੱਥੋਂ ਕੋਈ ਸਮਾਨ ਨਹੀਂ ਖਰੀਦ ਸਕਦੇ। ਤੁਹਾਡਾ GST ਵਗੈਰਾ ਤੁਹਾਨੂੰ ਚਾਹੀਦਾ ਵਾ।
ਇਹ ਸਾਹਮਣੇ ਫਰੰਟ ਤੋਂ ਗੇਟ ਦੀ ਐਂਟਰੀ ਆ। ਇਸ ਜਗ੍ਹਾ ਟਰਾਲੀਆਂ ਪਈਆਂ ਨੇ। 220, 195 ਰੁਪਏ MRP ਚਾਹ ਪੱਤੀ ਦੀ। ਉਤਸਵ। ਇਹ ਕੌਫੀ ਦੇ ਪਾਊਚ ਆ ਤੇ 100 ਰੁਪਏ MRP ਆ ਤੇ 90 ਰੁਪਏ ਲੱਗੀ ਆ। 48 ਪਾਊਚ ਆ ਇਹਦੇ ਵਿੱਚ। ਇਹ ਮਾਰਕਾ ਇਹਦਾ ਆ ਸਟਰੋਂਗ ਕੌਫੀ 7 199, 75 ਦਾ ਐਵਰੀਡੇ ਦਾ ਬਲਬ 12 ਵਾਟ ਦਾ। ਪਹਿਲੀ ਚੀਜ਼ ਰੱਖ ਲਈ ਐਵਰੀਡੇ ਦੇ ਬਲਬ। ਇਹ ਹੈਵਲਸ ਦਾ ਗੀਜ਼ਰ ਆ 3590, MRP 6190 ਦੀ ਆ ਤੇ ਆ ਗੀਜ਼ਰ ਦਾ ਸਾਈਜ਼ ਆ 3 ਲੀਟਰ ਦੇ। ਇਹ ਅੱਧਾ ਕਿਲੋ ਦੀ ਪੈਕਿੰਗ ਆ, 36 ਰੁਪਏ MRP ਆ ਤੇ 32 ਰੁਪਏ ਪਊਗਾ ਆਪਾਂ ਨੂੰ। ਇਸ ਜਗ੍ਹਾ ਤੇ ਸਾਰੇ ਡਿਟਰਜੈਂਟ ਦਾ ਪ੍ਰੋਗਰਾਮ ਆ ਵਗੈਰਾ, ਹੈਂਡ ਵਾਸ਼ ਵਗੈਰਾ, ਸਰਫ ਐਕਸਲ ਤੇ ਆ ਜਿਹੜਾ ਭਾਂਡੇ ਵਾਲਾ ਸਾਰਾ। ਰਿਨ ਦਾ ਸਾਬਣ 122 ਰੁਪਏ MRP, 109 ਰੁਪਏ ਮਿਲੂਗਾ ਆਪਾਂ ਨੂੰ। ਇਹ ਨੂਡਲ ਮੈਗੀ ਕੱਟ ਕੇ 47। ਯੀਪੀ ਦੀ। ਇਹ ਫੁੱਲ ਵੜੀਆਂ ਨੇ ਤੇ MRP 64 ਰੁਪਏ ਤੇ 32 ਰੁਪਏ ਆਪਾਂ ਨੂੰ ਰੇਟ ਮਿਲਿਆ ਇਹਦਾ, 200 ਗ੍ਰਾਮ। Peanut butter. Peanut butter. Maggi noodle ਮਸਾਲਾ 120 ਰੁਪਏ MRP ਆ ਤੇ 110 ਰੁਪਏ ਦੀ ਮਿਲਦੀ ਪਈ ਉਰੇ। ਇਹ ਦੋਨਾਂ 'ਚ ਫਲੇਵਰ ਦਾ ਫਰਕ ਆ ਨਾ?
ਹਾਂਜੀ।
ਤੇ
ਇਹ ਪਲੇਨ ਹੁੰਦੀ ਹੈ, ਉਹ ਹੁੰਦੀ ਹੈ ਸਾਰੇ ਫਲੇਵਰ ਵਾਲੀ।
ਇਹਦੇ ਫਲੇਵਰ ਹੁੰਦੀ ਹੈ ਹਨਾ।
ਇਹ ਡਾਬਰ ਦੀ ਪੇਸਟ ਆ 400 ਗ੍ਰਾਮ ਤੇ ਰੇਟ 251 ਰੁਪਏ, 228 ਦੀ ਪਊਗੀ ਆਪਾਂ ਨੂੰ। ਹਰ ਇੱਕ ਚੀਜ਼ ਦਾ ਸੈਕਸ਼ਨ ਅਲੱਗ-ਅਲੱਗ ਬਣਿਆ ਹੋਇਆ, ਹਰ ਇੱਕ ਚੀਜ਼ ਅਵੇਲੇਬਲ ਹੈਗੀ ਇੱਥੇ।
43 ਰੁਪਏ ਕਿਲੋ ਖੰਡ ਆ। ਕਿੰਨੀ ਵਧੀਆ ਖੰਡ ਆ ਇਹ। 59 ਰੁਪਏ ਕਿਲੋ ਚੌਲ ਆ ਤੇ ਟੋਟਾ ਟਾਈਪ ਆ। ਇਹ ਸ਼ਰਬਤੀ ਰਾਈਸ 68 ਰੁਪਏ ਕਿਲੋ। ਤੁਹਾਨੂੰ ਪਿਛਲੇ ਟਾਈਮ ਵੀ ਦਿਖਾਏ ਸੀ ਮੈਂ। ਇਹ ਬਾਸਮਤੀ ਆ, 101 ਰੁਪਏ। ਮੂੰਗ ਸਾਬਤ 102 ਰੁਪਏ ਕਿਲੋ, 54 ਪੈਸੇ। ਇਹ ਮੂੰਗ ਤੁਲੀ। ਇਹ ਜੀਵੋ ਦਾ ਓਲੀਵ ਆਇਲ ਦਾ 5 ਲੀਟਰ ਦਾ ਵਾ ਤੇ 2100 ਰੁਪਏ ਰੇਟ ਆ ਤੇ ਆਹ ਪੈਕਿੰਗ ਆ। ਤੇ ਉਸ ਤੋਂ ਵਧੀਆ 5 ਲੀਟਰ ਦਾ 5000 ਰੁਪਏ ਦੀ ਆ, 3788 ਰੁਪਏ। ਓਲੀਵ ਆਇਲ 5 ਲੀਟਰ ਤੇ 3999 ਤੇ 2410 ਰੁਪਏ ਰੇਟ ਮਿਲੂਗਾ। ਇਹ ਸਾਰਾ ਸੈਕਸ਼ਨ ਆ ਤੇ ਜਿੱਦਾਂ ਆਪਣਾ ਬਟਰ ਵਗੈਰਾ ਹਨਾ, ਤੇ ਆਹ ਚੀਜ਼ ਲੱਗਾ ਹੋਇਆ ਪੀਜ਼ੇ ਦਾ ਤੇ ਅਮੂਲ ਚੀਜ਼ ਸਪਰੈਡ। ਇਹ ਸਾਰਾ ਦਾਲਾਂ ਦਾ ਸੈਕਸ਼ਨ ਆ। ਨਹੀਂ ਰਾਤ ਨਹੀਂ ਆਪਣਾ ਤੇ ਪੰਜੀਰੀ ਵਾਸਤੇ ਸਮਾਨ ਲੈਣਾ ਆਪਾਂ। ਤੇ ਆਹ ਹੋ ਗਈ ਆਪਣੀ ਗਿਰੀਆਂ ਹੋ ਗਈਆਂ ਤੇ ਬਾਕੀ ਹੋਰ ਮੰਮੀ ਨੂੰ ਪਤਾ ਕਿਹੜਾ ਕਿਹੜਾ ਸਮਾਨ ਲੈਣਾ। ਕਿਹੜਾ ਕਿਹੜਾ ਸਮਾਨ ਲੈਣਾ ਆਪਣਾ ਪੰਜੀਰੀ ਲਈ?
ਪੰਜੀਰੀ ਲਈ ਲੈਣਾ ਵੀ ਸ਼ੱਕਰ ਲੈਣੀ ਹੈ, ਕਾਜੂ ਲੈਣੇ ਨੇ।
ਹੋਰ? ਹੋਰ?
ਸੁੰਢ ਲੈਣੀ ਹੈ।
ਹੋਰ?
ਹੋਰ ਬਾਕੀ ਸਾਰਾ ਸਮਾਨ ਲੈਣਾ।
ਕਿਹੜਾ ਵਾ? ਨਟਰਾਜ ਦੇ ਲਏ 1400 ਰੁਪਏ MRP ਹੈ, 699 ਰੁਪਏ ਆਪਾਂ ਨੂੰ ਲੱਗੇ ਇਹ। ਤੇ ਜਿਹੜਾ ਬਾਕੀ ਦਾ ਸਮਾਨ ਆ, ਕਮਰ ਕਸ ਤਾਂ ਨਹੀਂ ਮਿਲੀ ਇੱਥੋਂ?
ਪੁੱਛਣ ਲੱਗੀ ਆ, ਕੋਈ ਹੈ ਹੀ
ਮੈਨੂੰ ਨਹੀਂ ਲੱਗਦਾ ਕਮਰ ਕਸ ਇੱਥੋਂ ਮਿਲੂਗੀ, ਉਹ ਆਪਾਂ ਨੂੰ ਬਾਹਰੋਂ ਲੈਣੀ ਪਊਗੀ।
ਸਾਰੇ ਹੁੰਦਾ ਕਮਰ ਕਸ ਤੋਂ।
ਇਹ ਅਖਰੋਟ ਆ ਤੇ 999 ਆ ਰੇਟ 1 ਕਿਲੋ ਦਾ ਤੇ 599 ਦਾ ਆਪਣਾ 1 ਕਿਲੋ ਮਿਲਦਾ ਪਿਆ ਆਪਾਂ ਨੂੰ। ਤੇ ਪਹਿਲਾਂ 1 ਲੀਟਰ ਦੀ ਆਪਣਾ 195 ਰੁਪਏ MRP ਹੈ ਤੇ 157 ਰੁਪਏ ਦਾ ਮਿਲਦਾ ਪਿਆ ਆਪਾਂ ਨੂੰ। ਤੇ ਇਹ ਅੱਧਾ ਕਿਲੋ ਦੀ ਪੈਕਿੰਗ ਆ ਤੇ MRP ਹੈਗੀ 103 ਤੇ 79 ਦਾ ਆਪਾਂ ਨੂੰ ਲੱਗਾ, 79 ਰੁਪਏ ਦਾ। 5 ਲੀਟਰ ਲੈ ਲਈਏ ਫਿਰ?
ਲੈ ਲਓ।
3200 ਰੁਪਏ MRP, 3035, ਇਹ ਪੈਂਦਾ 607 ਰੁਪਏ ਲੀਟਰ। ਤੇ 5 ਲੀਟਰ ਦੀ ਜਿਹੜੀ ਆਪਣੀ ਬਾਲਟੀ ਆ। ਤੇ ਜਿਹੜਾ ਆਪਣਾ ਟੀਨ ਆ, ਤੇ ਇਹ 580 ਰੁਪਏ ਲੀਟਰ ਪੈਂਦਾ, ਤੇ ਇਹਦੇ ਵਿੱਚੋਂ 607 ਰੁਪਏ ਆਪਾਂ ਨੂੰ ਲੀਟਰ ਪੈ ਰਿਹਾ। ਤੇ ਇੱਕ ਆਪਾਂ ਬਕਟ ਲੈ ਲਈਏ। ਤੇ ਇਹਨਾਂ ਦੀ ਵੈਲਿਡਿਟੀ ਦੇਖ ਲਈਏ ਕਦੋਂ ਤੱਕ।
ਡੇਟ ਚੈੱਕ ਕਰ ਲਈ।
11ਵਾਂ 25 ਤੱਕ। ਫਰੈਂਚ ਫਰਾਈਜ਼, ਪੋਟੈਟੋ, ਇਹ ਸਾਰਾ ਵੈਜ ਆ ਤੇ ਇਹ ਸਾਰਾ ਫਰੋਜ਼ਨ ਆ। ਤੇ ਇਹ 'ਚ ਵੈਜ ਸਨੈਕਸ ਹੋ ਗਏ ਤੇ ਆ ਪੋਟੈਟੋ ਹੋ ਗਏ।
ਇਹ ਜਿੰਨਾ ਸੈਕਸ਼ਨ ਆ ਨਾ ਸਾਰਾ, ਇਹ ਸਾਰਾ ਨੋਨ ਵੈਜ ਦਾ ਵਾ। ਇਹਦੇ ਵਿੱਚ ਸੀ ਫੂਡ ਵਗੈਰਾ ਹਨਾ। ਆਹ ਦੇਖੋ, ਇਹ ਸੀ ਫੂਡ ਆ ਸਾਰਾ। ਤੁਸੀਂ ਕਬਾਬ ਲੈਣੇ ਆ, ਮਟਨ ਕਬਾਬ, ਚਿਕਨ ਕਬਾਬ, ਫਿਸ਼, ਇਹ ਸਾਰੇ ਫਰੋਜ਼ਨ ਆ। ਤੁਸੀਂ ਇੱਕ ਸਾਈਡ 'ਤੇ ਆਪਣਾ ਸਾਰਾ ਨੋਨ ਵੈਜ ਆ, ਦੇਖੋ, ਚੈੱਕ ਕਰੋ। ਇਹ ਕਬਾਬ ਨੇ, ਫਿਸ਼ ਸਨੈਕਸ ਆ ਤੇ ਚਿਕਨ ਤੇ ਮਟਨ, ਇਹ ਸਾਰਾ ਫਰੋਜ਼ਨ ਆ, ਤੁਸੀਂ ਇਹ ਲੈ ਵੀ ਸਕਦੇ ਹੋ।
ਖੜੋ 2 ਮਿੰਟ, ਵੀਡੀਓ ਬਣਾਉਣੀ ਇਹਦੀ।
ਸੌਸ ਹੈਗੀ? ਹਾਂਜੀ। ਸੌਸ ਕੋਈ ਚੀਜ਼ ਨਹੀਂ ਹੈ। ਸੁੰਡ ਵੀ ਨਹੀਂ ਹੈ।
ਨਹੀਂ।
ਉਹ ਰੱਖਿਆ ਸੀ।
ਮੋਸਟਰ ਦੀ MRP 125 ਰੁਪਏ ਆ ਤੇ 106 ਰੁਪਏ ਮਿਲਦੀ ਵੀ ਆ। 110 ਤਾਂ ਬਾਹਰ ਨੋਰਮਲ ਮਿਲਦੀ ਆ ਸ਼ੋਪ 'ਤੇ ਇੱਕ ਪੀਸ ਵੀ।
ਰੈੱਡ ਬੁੱਲ ਦਾ 99। ਸ਼ੋਪਿੰਗ ਹੋ ਗਈ ਆਪਣੀ ਤੇ ਸਾਹਮਣੇ ਤੁਹਾਨੂੰ ਬਿਲਿੰਗ ਕਾਊਂਟਰ ਦਿਖਾਉਣਾ ਮੈਂ, ਕਿਹੜਾ ਬਿਲਿੰਗ ਕਾਊਂਟਰ। ਇਹ ਜਿੰਨੇ ਸਾਹਮਣੇ ਆ ਨਾ, ਇਹ ਸਾਰੇ ਕੈਸ਼ ਕਾਊਂਟਰ ਆ, ਬਿਲਿੰਗ ਕਾਊਂਟਰ।
ਆ ਬਿਲਿੰਗ ਕਾਊਂਟਰ ਆ, ਇੱਥੇ ਸਾਰੇ ਬਾਰਕੋਡ ਨਾਲ ਇੱਥੇ ਸਾਰੀ ਬਿਲਿੰਗ ਹੁੰਦੀ ਆ। ਤੁਸੀਂ ਕੈਸ਼ ਵੀ ਦੇ ਸਕਦੇ ਹੋ, ਤੁਸੀਂ ਕ੍ਰੈਡਿਟ ਕਾਰਡ ਤੋਂ ਵੀ ਸਾਰੀ ਪੇਮੈਂਟ ਕਰ ਸਕਦੇ ਹੋ। ਇਹ ਸਾਰੇ ਬਿਲਿੰਗ ਕਾਊਂਟਰ ਆ। ਆਹ ਦੇਖੋ, ਇਹ ਸਾਰੇ ਬਾਰਕੋਡ ਨਾਲ ਬਿਲਿੰਗ ਹੁੰਦੀ ਆ।
ਇਹ ਪੈਕਿੰਗ ਡੈਸਕ ਆ ਤੇ ਪੂਰੇ ਆਪਣੀ ਪੈਕਿੰਗ ਹੋ ਗਈ ਆ ਡੱਬਿਆਂ ਦੀ। ਇਹ ਆ ਰਹੇ ਆ ਤੇ ਔਰ ਇੱਥੇ ਪੈਕਿੰਗ ਆਪ ਕਰਨੀ ਪੈਂਦੀ ਹੈ, ਸੈਲਫ।
Flipkart ਦੀ ਸ਼ੋਪਿੰਗ ਹੋ ਗਈ ਆਪਣੀ, ਤੇ ਜਿਹੜੇ ਤੁਹਾਨੂੰ ਰੇਟ ਸੀਗੇ ਨਾਲ ਨਾਲ ਤੁਹਾਨੂੰ MRP ਤੇ ਜਿਹਨੂੰ ਡਿਸਕਾਊਂਟ ਦਾ ਰੇਟ ਸੀਗਾ ਉਹ ਵੀ ਤੁਹਾਨੂੰ ਆਪਾਂ ਮੈਂਸ਼ਨ ਕਰ ਦਿੱਤੇ ਆ। ਇੰਨਾ ਜ਼ਿਆਦਾ ਰੇਟ ਦਾ ਡਿਫਰੈਂਟ ਨਹੀਂ ਹੈਗਾ। ਮੈਨੂੰ ਲੱਗਦਾ ਕਿ ਬਾਹਰ ਚੋਂ ਕਈ ਚੀਜ਼ਾਂ ਨੇ ਜਿਹੜੀ ਜ਼ਿਆਦਾ ਸਸਤੀਆਂ ਨੇ, ਤੇ ਇੱਕ ਥਾਂ ਤੇ ਇਕੱਠੀਆਂ ਕਰਕੇ ਨਾ ਤਾਂ ਕਰਕੇ ਰਾਸ਼ਨ ਇੱਕੋ ਜਗ੍ਹਾ ਲੈ ਲਈਦਾ ਵਾ। ਤੇ ਪੰਜੀਰੀ ਬਣਾਉਣੀ ਸੀ, ਉਹਦਾ ਸਮਾਨ ਆਪਾਂ ਨੂੰ ਮੇਨ ਨਹੀਂ ਮਿਲਿਆ। ਕੀ ਕੀ ਨਹੀਂ ਮਿਲਿਆ ਮੰਮੀ ਆਪਾਂ ਨੂੰ?
ਸੁੰਢ ਨਹੀਂ ਮਿਲੀ, ਕਮਰਕਸ ਨਹੀਂ ਮਿਲੀ।
ਸੁੰਡ ਹੋ ਗਈ, ਕਮਰਕਸ ਹੋ ਗਈ ਤੇ ਖਸਖਸ, ਉਹ ਚੀਜ਼ਾਂ ਨਹੀਂ ਮਿਲੀਆਂ ਤੇ ਉਹ ਆਪਾਂ ਨੂੰ ਬਾਹਰੋਂ ਲੈਣੀਆਂ ਪੈਣੀਆਂ ਨੇ।
ਹਾਂ, ਉਹ ਨਹੀਂ ਮਿਲੀਆਂ।
ਮੇਨ ਤਾਂ ਪੰਜੀਰੀ ਦਾ ਸਮਾਨ ਵਾਸਤੇ ਆਏ ਸੀਗੇ ਤੇ ਦੇਸੀ ਘਿਓ ਤੇ ਟੀਨ ਆਪਾਂ ਲੈਣਾ ਸੀਗਾ, ਟੀਨ ਦੇਸੀ ਘਿਓ ਦਾ ਮਿਲਿਆ ਨਹੀਂਗਾ।
ਚਾਰੇ ਗੁੰਦਾ।
ਤੇ ਇੱਥੋਂ ਯਾਨੀ ਕਿ 5 ਕਿਲੋ ਦੀ ਪੈਕਿੰਗ ਤੇ 2 ਕਿਲੋ 7 ਕਿਲੋ ਆਪਾਂ ਇੱਥੋਂ ਲੈ ਲਿਆ ਵਾ। ਜਿਹੜਾ ਵੇਰਕਾ ਮਿਲਕ ਪਲਾਂਟ ਆ ਨਾ, ਉਹ ਰੇਟ ਦਿੰਦਾ MRP ਤੇ, ਤੇ ਇੱਥੇ ਰੇਟ ਦਾ ਡਿਫਰੈਂਟ ਆ, ਇੱਥੋਂ ਥੋੜ੍ਹਾ ਜਿਹਾ ਸਸਤਾ ਮਿਲ ਜਾਂਦਾ ਵਾ। ਤੇ ਵੇਰਕਾ ਪਲਾਂਟ ਤੇ ਚਲੀ ਜਾਈਏ, ਉਹ MRP rate ਰੱਖ ਕੇ MRP ਦਿੰਦੇ ਆ। ਤੇ ਜਿਹੜਾ ਇੱਥੋਂ ਰੇਟ ਆ, ਜਿੱਦਾਂ ਕੋਈ ਤੁਸੀਂ 500 ਇੱਥੇ ਹੈਗਾ 680 ਰੁਪਏ ਲੀਟਰ, ਉਹ ਤੁਹਾਨੂੰ ਵੇਰਕਾ ਪਲਾਂਟ ਤੇ 680 ਦਾ ਹੀ ਮਿਲੇਗਾ। ਜਿਹੜਾ ਆਪਾਂ ਨੂੰ ਇੱਥੇ ਰੇਟ ਮਿਲਿਆ ਉਹ 580 ਰੁਪਏ ਲੀਟਰ ਮਿਲਿਆ ਵਾ। ਵੇਰਕਾ ਦਾ ਘਿਓ ਜਿਹੜਾ ਆਪਣਾ ਟੀਨ ਜਿਹੜਾ 1 ਲੀਟਰ ਵਾਲਾ, ਉਹ 100 ਰੁਪਈਆ ਆਪਾਂ ਨੂੰ ਡਿਸਕਾਊਂਟ ਇੱਥੇ ਡਿਸਕਾਊਂਟ ਰੱਖ ਕੇ ਮਿਲਿਆ ਵਾ। ਜਿਹੜਾ 5 ਲੀਟਰ ਦਾ ਵਾ ਉਹ ਆਪਾਂ ਨੂੰ 607 ਰੁਪਏ ਲੀਟਰ ਪਿਆ ਵਾ, ਜਿੰਨਾ ਕੁ ਆਪਾਂ ਰੇਟ ਕੱਢਿਆ ਤੇ 3035 ਰੁਪਏ ਇੰਨਾ ਡਿਫਰੈਂਟ ਦਾ ਰੇਟ ਆ। ਤੇ ਉਹ ਜਾਣੀ ਕਿ ਥੋੜ੍ਹਾ ਜਿਹਾ ਮਹਿੰਗਾ 607 ਰੁਪਈਏ, ਜਿਹੜਾ 1 ਲੀਟਰ ਵਾਲਾ ਉਹ 580 ਰੁਪਈਏ। ਠੀਕ ਆ ਜੀ, ਚਲੋ ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ, ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਕਮੈਂਟ ਜ਼ਰੂਰ ਕਰਿਓ ਤੇ।